ਔਰ ਅਸੀਂ ਇਸੇ ਚਰਚੀ ਦੀ ਜੋ ਬਿਲਡਿੰਗ ਆ ਜੋ ਇਕ ਖਾਲ ਤਿਆਰ ਕਰਨਾ ਚਾਹੁੰਦੇ ਤੇ ਇਸ ਖਾਲ ਦੇ ਵਿੱਚ ਮੈਂ ਹੋਈ ਕਹਾਂਗਾ ਕਿ ਜਿੰਨੇ ਵੀ ਪ੍ਰਭੂ ਦੇ ਦਾਸ ਦਸ ਜਿਹਾ ਵਿਸ਼ਵਾਸੀ ਲੋਕ ਜਿਨ੍ਹਾਂ ਤੇ ਕਮਰੀਵਾਜ ਪਾਣ ਦੀਆ ਜਿੰਨਾ ਵੀ ਹੋ ਸਕਦਾ ਕਿ ਉਹ ਇਸ ਭਵੰਦੇ ਅੰਦਰ ਆਪਣਾ ਸਹਿਯੋਗ ਦੇਣ ਜੀ ਮੇਰਾ ਨਾਮ ਪਾਸਟਰ ਗੁਰਸੇਵ ਕੁਸੇਂਗ ਹੈ ਮੈਂ ਰਾਜਪੁਰਾ ਗੁਰਦਾਸਪੁਰ ਤੋਂ ਗੱਲ ਕਰਦਾ ਪਿਆ ਦਾ ਗ੍ਰੇਸ ਚਰਚ ਆਰਡੀਨੇਸ਼ਨਲ ਨੂੰ ਮੈਂ ਬੋਲਦਾ ਪਿਆ ਜੀ ਜੀ ਅੱਜ ਅਸੀਂ ਆਪਣੇ ਦਾ ਗ੍ਰੇਸ ਚਰਚ ਆਰਡੀਨੇਸ਼ਨ ਦੀ ਨੀਂਹ ਪੱਥਰ ਰੱਖਿਆ ਜੋ ਕਿ ਆਪਣੇ ਚਰਚ ਦੇ ਅੰਦਰ ਅਸੀਂ ਓਪਨ ਦੇ ਵਿੱਚ ਟੰਟ ਲਾ ਕੇ ਸੇਵਾ ਕਰਦੀ ਸੀ ਤੇ ਉਹਦੀ ਕੋਈ ਬਿਲਡਿੰਗ ਨਹੀਂ ਸੀ ਅੱਜ ਸਾਡੇ ਵਿੱਚ ਪ੍ਰਭੂ ਦੇ ਦਾਸ ਹਰੀਮਾਬਾਦ ਤੋਂ ਆਏ ਆ ਪਾਸਟਰ ਰਾਜ ਸਿੰਘ ਜੀ ਔਰ ਉਹ ਚਰਚ ਦੀ ਨੀਂਹ ਪੱਥਰ ਧਰ ਕੇ ਗਏ ਆ ਔਰ ਅਸੀਂ ਇਸ ਚਰਚੀ ਦੀ ਜੋ ਬਿਲਡਿੰਗ ਆ ਜੋ ਖਾਲ ਤਿਆਰ ਕਰਨਾ ਚਾਹੁੰਦੇ ਆ ਤੇ ਇਸ ਖਾਲ ਦੇ ਵਿੱਚ ਮੈਂ ਹੋਈ ਕਵਾਂਗਾ ਕਿ ਜਿੰਨੇ ਵੀ ਪ੍ਰਭੂ ਦੇ ਦਾਸ ਦਾਸੀਆਂ ਵਿਸ਼ਵਾਸੀ ਲੋਕ ਜਿਨ੍ਹਾਂ ਤੇ ਕਮੇਰੀ ਆਵਾਜ਼ ਪਾਉਣ ਦੀ ਆ ਜਿੰਨਾ ਵੀ ਹੋ ਸਕਦਾ ਕਿ ਉਹ ਇਸ ਪਵ ਮੰਦੇ ਅੰਦਰ ਆਪਣਾ ਸਹਿਯੋਗ ਦੇਣਾ ਜਿਸ ਤਰ੍ਹਾਂ ਸੁਲੇਮਾਨ ਪਾਸ਼ਾ ਨੇ ਖੁਦਾ ਦਾ ਘਰ ਪਵ ਮੰਦ ਤਿਆਰ ਕੀਤਾ ਤੇ ਉਹਨੇ ਰਹੀ ਹਰਾਮ ਦੇ ਨਾਲ ਗੱਲ ਕੀਤੀ ਕਿ ਜਦੋਂ ਉਹਨੂੰ ਗੱਲਾਂ ਦੱਸਿਆ ਗਿਆ ਕਿ ਮੈਂ ਖੁਦਾ ਦਾ ਪਵ ਮੰਦ ਤਿਆਰ ਕਰਨਾ ਮੈਂ ਪਰਮੇਸ਼ਰ ਦੀ ਅਕਲ ਬਣਾਉਣੀ ਆ ਤੋ ਉਸ ਮਨੁੱਖ ਨੇ ਸੁਲੇਮਾਨ ਪਾਸ਼ਾ ਦੀਆਂ ਗੱਲਾਂ ਨੂੰ ਸੁਣਿਆ ਔਰ ਉਹਨਾਂ ਗੱਲਾਂ ਨੂੰ ਸੁਣ ਕੇ ਤੇ ਉਹਨੇ ਵੱਧ ਤੋਂ ਵੱਧ ਆਪਣੇ ਪਰਮੇਸ਼ਰ ਦੇ ਦਾਸ ਦੀ ਜੋ ਵੀ ਮਦਦ ਕੀਤੀ ਲੱਕੜੀ ਦੇ ਵਿੱਚ ਹੋਰ ਵੀ ਚੀਜ਼ਾਂ ਦੇ ਵਿੱਚ ਉਹਦੀ ਮਦਦ ਕੀਤੀ ਇਸੇ ਤਰ੍ਹਾਂ ਮੇਰੀ ਅਪੀਲ ਹੈ ਕਿ ਤੁਸੀਂ ਸਭ ਜਿੰਨੇ ਵੀ ਮੇਰੀ ਆਵਾਜ਼ ਨੂੰ ਸੁਣਦੇ ਅਸੀਂ ਸਭ ਵੱਧ ਤੋਂ ਵੱਧ ਆਪਣੇ ਨੇਕ ਕਮਾਈ ਦੇ ਵਿੱਚੋਂ ਪਰਮੇਸ਼ਰ ਦੀ ਜਗਵੀਦੀ ਤੇ ਇਸ ਪਵਨ ਲਈ ਵੀ ਬੋਈਏ ਤਾਂ ਕਿ ਇਹ ਆਵਾਜ਼ਾਂ ਨੂੰ ਇਨ੍ਹਾਂ ਸਮਿਆਂ ਦੇ ਵਿੱਚ ਆਸ਼ੀਸ਼ ਕਰੇ ਸਭ ਨੇ ਜੰਸ ਜੀ ਮੈਂ ਅਪੀਲ ਕਰਦਾ ਜਿੰਨੇ ਵੀ ਪ੍ਰਭੂ ਦੇ ਦਾਸ ਦਾਸੀਆਂ ਸਰ ਮੁਸੀਬਾਈ ਚਲੇ ਨੂੰ ਕਿ ਸਾਡਾ ਪ੍ਰੋਪਰ ਡਰੈਸਆ ਗੁਰਦਾਸਪੁਰ ਜ਼ਿਲ੍ਹਾ ਵਿਲੇਜ ਰਾਜਪੁਰਾ ਕਲਾਨੋ ਰੋਡ ਤੇ ਦਾ ਗ੍ਰੇ ਸਾਡ ਇਨੀਸ਼ੀਅਲ ਚਰਚ ਜੋ ਕਿ ਪਿੰਡ ਦੀ ਬਾਹਰਲੀ ਸਾਈਡ ਬਣ ਰਿਹਾ ਔਰ ਜੋ ਵੀ ਕੋਈ ਇਸ ਪਵਮਲੀ ਦਾਨ ਬੀਜਣਾ ਚਾਹੁੰਦਾ ਹੈ ਸੇਵਾ ਪਾਉਣਾ ਚਾਹੁੰਦਾ ਹੈ ਉਹ ਇਸ ਨੰਬਰ ਤੇ ਕਨੈਕਟ ਕਰ ਸਕਦਾ 78377 37110 78377 37110 ਔਰ ਇਹਦੇ ਵਿੱਚ Google Pay Paytm ਸਭ ਕੁਝ ਚੱਲ ਰਿਹਾ ਜੋ ਵੀ ਤੁਸੀਂ ਆਪਣੀ ਨੀ ਕਮਾਈ ਵਿੱਚੋਂ ਪਾਉਣਾ ਚਾਹੁੰਦੇ ਪਾ ਸਕਦੇ ਪ੍ਰਭੂ ਤੁਹਾਨੂੰ ਆਸ਼ੀਸ਼ ਅਮਨ